ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਨੂੰ ਗ੍ਰਿਫਤਾਰ ਕਰਨ ਵਾਲਾ SSP ਹੋਇਆ ਸਸਪੈਂਡ। ਪਚਵੰਜਾ ਕਰੋੜ ਰੁਪਏ ਦਾ ਲੈਣ ਦੇਣ ਆਇਆ ਸਾਹਮਣੇ, ਜੋ ਪੰਜਾਬ ਸਰਕਾਰ ਨੇ ਲਖਵੀਰ ਸਿੰਘ ਲੱਖਾ SSP ਨੂੰ ਸਸਪੈਂਡ ਕਰ ਦਿੱਤਾ ਹੈ, ਜਿਸ ਦੇ ਉੱਪਰ ਗੰਭੀਰ ਇਲਜ਼ਾਮ ਨੇ। ਪੱਚੀ ਜੂਨ ਨੂੰ ਬਿਕਰਮ ਸਿੰਘ Majithia ਨੂੰ ਉਹਨਾਂ ਦੇ ਅੰਮ੍ਰਿਤਸਰ ਘਰ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵਿੱਚ ਲਖਵੀਰ ਸਿੰਘ ਲੱਖਾ ਦਾ ਵੱਡਾ ਰੋਲ ਸੀ, ਪਰ ਕਿਤੇ ਨਾ ਕਿਤੇ ਲਖਵੀਰ ਸਿੰਘ ਲੱਖਾ ਮਾਰ ਖਾ ਗਿਆ, ਜੋ ਪਚਵੰਜਾ ਕਰੋੜ ਰੁਪਏ ਦਾ ਲੈਣ ਦੇਣ ਸਾਹਮਣੇ ਆ ਗਿਆ, ਜਿਸ ਨੂੰ ਲੈ ਕੇ ਵੱਡਾ ਐਕਸ਼ਨ ਲਿਆ ਪੰਜਾਬ ਸਰਕਾਰ ਨੇ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਨੂੰ ਗ੍ਰਿਫਤਾਰ ਕਰਨ ਵਾਲਾ SSP ਲਖਵੀਰ ਸਿੰਘ ਲੱਖਾ, ਜਿਸ ਦੇ ਉੱਪਰ ਪੰਜਾਬ ਸਰਕਾਰ ਨੇ ਵੱਡਾ ਐਕਸ਼ਨ ਲੈ ਲਿਆ ਹੈ। ਪੰਜਾਬ ਸਰਕਾਰ ਨੇ ਉਸ ਨੂੰ ਸਸਪੈਂਡ ਕਰ ਦਿੱਤਾ ਹੈ, ਜੋ ਲਖਵੀਰ ਸਿੰਘ ਲੱਖਾ ਦੇ ਉੱਪਰ ਵੱਡੇ ਦੋਸ਼ ਲੱਗੇ ਨੇ ਪਚਵੰਜਾ ਕਰੋੜ ਰੁਪਏ ਦੇ। ਸੋ ਪੱਚੀ ਜੂਨ ਨੂੰ ਲਖਵੀਰ ਸਿੰਘ ਲੱਖਾ ਦੀ ਅਗਵਾਈ ਹੇਠ ਵਿਜੀਲੈਂਸ ਦੀ ਟੀਮ ਅੰਮ੍ਰਿਤਸਰ ਪਹੁੰਚਦੀ ਏ। ਵਿਜੀਲੈਂਸ ਦੇ ਵੱਲੋਂ ਜੋ ਬਿਕਰਮ ਸਿੰਘ Majithia ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਫਰੋਲਾ ਫਰੋਲੀ ਕੀਤੀ ਜਾਂਦੀ ਏ, ਬਿਕਰਮ ਸਿੰਘ Majithia ਜਿਨ੍ਹਾਂ ਦੇ ਕੋਲੋਂ ਕੁਝ ਵੀ ਨਹੀਂ ਪੁੱਛਿਆ ਜਾਂਦਾ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਤੋਂ ਬਾਅਦ ਜੋ ਵਿਜੀਲੈਂਸ ਦੇ ਵੱਲੋਂ ਉਹਨਾਂ ਦੇ ਉੱਪਰ ਡੀਏ ਦਾ ਮਾਮਲਾ ਦਰਜ ਕੀਤਾ ਗਿਆ, ਆਮਦਨ ਤੋਂ ਵੱਧ ਜਿਨ੍ਹਾਂ ਨੇ ਆਪਣਾ ਜਾਇਦਾਦ ਬਣਾਈ ਏ, ਉਸ ਜਾਇਦਾਦ ਦੇ ਵਿੱਚ ਬਹੁਤ ਵੱਡੇ ਤੱਥ ਛੁਪੇ ਹੋਏ ਸੀ ਜੋ SSP ਲਖਵੀਰ ਸਿੰਘ ਲੱਖਾ ਦੇ ਨਾਲ ਜੁੜਦੇ ਨਜ਼ਰ ਆ ਰਹੇ ਨੇ। ਸੋ ਸੂਤਰਾਂ ਦੇ ਅਨੁਸਾਰ ਅਧਿਕਾਰੀ ਜੋ ਅੰਮ੍ਰਿਤਸਰ ਦੇ ਇੱਕ ਨਾਮੀ ਸਮਾਜ ਸੇਵੀ ਦੇ ਖਿਲਾਫ ਵੀ ਜੋ ਕੇਸ ਦਰਜ ਹੋਣ ਦੇ ਪਿੱਛੋਂ ਕਾਰਵਾਈ ਨਾ ਕਰਨ ਦੀ ਇਹ ਕਾਰਵਾਈ ਹੋਈ ਏ ਇਸ SSP ਦੇ ਉੱਪਰ। ਪੰਜਾਬ ਸਰਕਾਰ ਨੇ ਅੰਮ੍ਰਿਤਸਰ ਦੇ SSP vigilance Lakhvir Singh ਨੂੰ ਪਾਸ਼ ਰਣਜੀਤ ਐਵਨਿਊ ਖੇਤਰ ਵਿੱਚ ਵਿਕਾਸ ਕਾਰਜਾਂ ਨਾਲ ਸੰਬੰਧਿਤ ਟੈਂਡਰਾਂ ਦੇ ਵਿੱਚ ਕਥਿਤ ਬੇਨਿਯਮੀਆਂ ਦੇ ਮਾਮਲੇ ਵਿੱਚ ਜੋ ਮੁਲਤਵੀ ਕਰਨ ਦੇ ਹੁਕਮ ਜਾਰੀ ਕੀਤੇ ਨੇ। ਪਚਵੰਜਾ ਕਰੋੜ ਰੁਪਏ ਦਾ ਗਬਨ ਸਾਹਮਣੇ ਆਇਆ ਹੈ, ਜੋ ਸੰਪਰਕ ਕਰਨ ਤੇ SSP ਲਖਵੀਰ ਸਿੰਘ ਲੱਖਾ ਨੇ ਵੀ ਆਪਣੀ ਮੁਲਤਵੀ ਦੇ ਬਾਰੇ ਪਤਾ ਲੱਗਾ ਸੀ, ਪਰ ਇਸ ਫੈਸਲੇ ਦੇ ਪਿੱਛੇ ਕੁਝ ਕਾਰਨਾਂ ਤੋਂ ਅਣਜਾਣ ਸਨ। ਉਹਨਾਂ ਨੇ ਕਿਹਾ ਕਿ ਮੈਨੂੰ ਅਜੇ ਤੱਕ ਕੋਈ ਅਧਿਕਾਰਤ ਆਦੇਸ਼ ਜਾਰੀ ਨਹੀਂ ਹੋਏ, ਇਸ ਲਈ ਮੈਂ ਹੋਰ ਟਿੱਪਣੀ ਨਹੀਂ ਕਰ ਸਕਦਾ। ਸੋ ਉਹਨਾਂ ਨੇ ਦੱਸਿਆ ਕਿ ਇਹ ਕਾਰਵਾਈ ਇੱਕ ਸੀਨੀਅਰ ਆਈਏਐਸ ਅਧਿਕਾਰੀ ਦੀ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੈ। ਸੋ ਲਖਵੀਰ ਸਿੰਘ ਲੱਖਾ ਜੋ ਵਿਜੀਲੈਂਸ ਦੇ SSP ਅੰਮ੍ਰਿਤਸਰ ਦੇ ਨੇ, ਜੋ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡਾ ਸਮਾਜ ਸੇਵੀ, ਜਿਸ ਦੇ ਨਾਲ ਇਹ ਗਬਨ ਦੇ ਸਾਰਾ ਧੰਦਾ ਸਾਹਮਣੇ ਆਇਆ, ਉਹ ਮਨਦੀਪ ਸਿੰਘ ਮੰਨਾ ਜਿਹੜਾ ਸਮਾਜ ਸੇਵੀ ਹੈ, ਉਸ ਦੇ ਖਿਲਾਫ ਮਾਮਲਾ ਦਰਜ ਹੋਇਆ ਹੈ। ਸੂਤਰਾਂ ਦੇ ਅਨੁਸਾਰ SSP ਲਖਵੀਰ ਸਿੰਘ ਲੱਖਾ ਦੇ ਸਸਪੈਂਡ ਹੋਣ ਦੀਆਂ ਤਾਰਾਂ ਉਸ ਸਮਾਜ ਸੇਵੀ ਨਾਲ ਜੁੜੀਆਂ ਹੋਈਆਂ ਨੇ, ਜੋ ਕਿ ਮਨਦੀਪ ਸਿੰਘ ਮੰਨਾ ਦੇ ਉੱਪਰ ਵੀ ਕੇਸ ਦਰਜ ਕੀਤਾ ਗਿਆ। ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਹ ਐਕਸ਼ਨ ਲਿਆ ਗਿਆ। ਲਖਵੀਰ ਸਿੰਘ ਲੱਖਾ ਜੋ SSP ਅੰਮ੍ਰਿਤਸਰ ਦੇ ਵਿਜੀਲੈਂਸ ਦੇ ਨੇ।